ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਆਗੂ ਬਾਪੂ ਜੀ ਡੱਲੇਵਾਲ ਦੇ ਲਈ ਇੱਕ ਵਾਰ ਫੇਰ ਅਰਦਾਸ ਕਰਿਓ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਮੈਂ ਹਮੇਸ਼ਾ ਉੱਥੇ ਹੁੰਨਾ, ਮੈਂ ਬਹੁਤ ਘੱਟ ਬੋਲਦਾ, ਪਰ ਮੈਂ ਬੋਲਣਾ ਕਿਉਂ ਚਾਹੁੰਦਾ ਸੀ? ਕਿਉਂਕਿ ਜਦੋਂ ਦਿੱਲੀ ਸੰਘਰਸ਼ ਚੱਲਦਾ ਸੀਗਾ ਤਾਂ ਸਾਰੀਆਂ ਜਥੇਬੰਦੀਆਂ ਕੋਲ ਹੀ ਅਸੀਂ ਜਾਂਦੇ ਸੀ, ਪਰ ਤਿੰਨ ਚਾਰ ਜਥੇਬੰਦੀਆਂ ਸੀ ਜਿਨ੍ਹਾਂ ਦੇ ਨਾਲ ਮੇਰਾ ਇਹੋ ਜਿਹਾ ਸੀ ਕਿ ਮੈਂ ਉਹਨਾਂ ਦੀ ਡਾਇਰੀ ਫੜ ਲੈਂਦਾ ਸੀ, ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀ ਉਹ ਚੋਂ ਮਿੰਟ ਲਿਖਦੇ ਹੁੰਦੇ, ਦੋ ਮਿੰਟ ਦੇ ਦਿਓ ਜੀ, ਤੇ ਮਿੰਟ ਲਿਖਦੇ ਹੁੰਦੇ ਸੀ ਕਿ ਕਿਹੜਾ ਮੀਟਿੰਗ ਦੇ ਵਿੱਚ ਕੀ ਬੋਲਿਆ, ਕਿਹੜਾ ਕੀ ਬੋਲਿਆ। ਤਾਂ ਇੱਕ ਇਹੀ ਜਥੇਬੰਦੀ ਸੀਗੀ ਜਿਹਦੇ ਤੇ ਮੈਂ ਅੱਜ ਵੀ ਮਾਣ ਨਾਲ ਕਹਿ ਸਕਦਾ ਵੀ ਇਹਨਾਂ ਨੇ ਉੱਥੇ ਕੋਈ ਗਲਤੀ ਨਹੀਂ ਕੀਤੀ, ਕਿਉਂਕਿ ਸੰਗਤ ਨੂੰ ਗੁਰੂ ਨੇ ਇੱਕੀ ਵਿਸਵੇ ਕਿਹਾ ਤੇ ਜੇ ਸੰਗਤ ਅੱਗੇ ਬੰਦਾ ਝੂਠ ਬੋਲੂਗਾ ਉਹ ਕਿਸੇ ਦਰਗਾਹ ਨੂੰ ਢੋਈ ਨਹੀਂ ਮਿਲਦੀ। ਮੈਂ ਇਸ ਕਰਕੇ ਇਸ ਜਥੇਬੰਦੀ ਦੀ ਕਦਰ ਕਰਦਾ। ਹੁਣ ਤੁਸੀਂ ਨੋਟ ਕਰਿਓ, ਮੈਂ ਉੱਥੇ ਡੱਲੇਵਾਲ ਸਾਹਿਬ ਦੇ ਕੋਲੇ ਹੁੰਦਾ ਸੀ ਜਦੋਂ ਤਿੰਨ ਕਾਨੂੰਨ ਵਾਪਸ ਹੋ ਗਏ ਤੇ ਇਹ ਕਹਿੰਦੇ ਸੀ ਕਿ ਬਹਿ ਗਏ, ਐਮਐਸਪੀ ਦਾ ਹੁਣ ਦੁਬਾਰਾ ਇਕੱਠ ਨਹੀਂ ਜੁੜਨਾ, ਦੁਬਾਰਾ ਇੰਨਾ ਖਰਚਾ ਨਹੀਂ ਹੋਣਾ, ਦੁਬਾਰਾ ਲੋਕ ਨਹੀਂ ਆਉਣੇ। ਪਰ ਸਾਡੇ ਆਗੂਆਂ ਨੂੰ ਪਤਾ ਨਹੀਂ ਕੀ ਕਾਹਲ ਸੀ, ਉਹ ਕੰਡੇ ਜਿਹੜੇ ਬੀਜੇ ਅੱਜ ਸਾਡੇ ਆਗੂ ਨੂੰ ਚੁਗਣੇ ਪੈ ਰਹੇ ਆ। ਅੱਜ ਕੋਈ ਨਿੱਕਾ ਜਿਹਾ ਉੱਥੇ ਡੀਸੀ ਦਫ਼ਤਰ ਧਾਰਾ ਦੇ ਦਿੰਦਾ ਪਰਚਾ, ਕੋਈ ਉੱਥੇ ਡੀਸੀ ਦਫ਼ਤਰੋਂ ਐਮਐਸਪੀ ਨਹੀਂ ਮਿਲਣੀ। ਜਿਹੜੀ ਆਹ ਲੜਾਈ ਆ ਇੱਥੇ ਹੀ ਆਉਣਾ ਪੈਣਾ ਹਰੇਕ ਨੂੰ। ਜਾਂ ਤਾਂ ਜਿਹੜਾ ਨਹੀਂ ਆਉਂਦਾ ਬੰਦਾ, ਕੋਈ ਕਿਸਾਨ ਆ, ਮੈਂ ਕਹਿੰਦਾ ਉਹ ਕਹਦੇ ਭਾਈ ਵੀ ਮੈਂ ਨਹੀਂ ਲੈਣੀ ਜੇ ਕੱਲ ਨੂੰ ਮਿਲੂਗੀ ਤਾਂ। ਐਵੇਂ ਜੇ ਅਸੀਂ ਰਾਹ ਰੋਕ ਲਈਏ ਤਾਂ ਸਾਡੇ ਕਹਿ ਦੇਣਗੇ ਇਹਨਾਂ ਨੇ ਰਾਹ ਰੋਕ ਲਿਆ, ਪਰ ਜਦੋਂ ਟੋਲ ਖੁੱਲੇ ਹੁੰਦੇ ਆ ਉਦੋਂ ਕੋਈ ਨਹੀਂ ਕਹਿੰਦਾ ਭਾਈ ਮੈਂ ਤਾਂ ਕਿਸਾਨਾਂ ਦੇ ਕਰਕੇ ਟੋਲ ਬੰਦ ਹੋਇਆ, ਮੈਂ ਤਾਂ ਦੇ ਕੇ ਜਾਊਂ। ਉਦੋਂ ਸਾਡੀ ਗੈਰਤ ਕਿੱਥੇ ਹੁੰਦੀ ਆ? ਸਾਡੇ ਕੀ ਲਿਖ ਰਹੇ ਆ ਜਿਹੜੇ IT cell ਵਾਲੇ ਵੀ ਦੱਸੂਗਾ ਤੇ ਜਿਹੜੇ ਹੋਰ ਵਿਰੋਧ ਕਰ ਰਹੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ, ਸਾਡੀ ਪਰੇਸ਼ਾਨੀ ਆ, ਸਾਡਾ ਆਗੂ ਬੈਠਾ ਉਹ ਤਾਂ ਸਾਰਿਆਂ ਨੂੰ ਪਤਾ, ਸਾਰੇ ਬੁਲਾਰਿਆਂ ਨੇ ਬੋਲ ਜਾਣਾ। ਪਰ ਮੈਂ ਆਪਦਾ ਇੱਕ ਅਲੱਗ ਧਰਮ ਨਿਭਾ ਕੇ ਜਾਊਂਗਾ ਕਿ ਇਕੱਲੇ ਇਕੱਲੇ ਬੰਦੇ ਨੂੰ ਲਿਖ ਕੇ ਜਵਾਬ ਨਹੀਂ ਦਿੱਤਾ ਜਾਂਦਾ। ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਊਂਗਾ ਜਿਹੜੇ ਉਂਗਲ ਚੁੱਕਦੇ ਆ। ਪਹਿਲਾਂ ਤਾਂ ਇਹ ਕਹਿੰਦੇ ਕਿ ਕਰਜ਼ੇ ਲੈ ਕੇ ਟਰੈਕਟਰ ਲੈ ਲਿਆ ਤੇ ਹੁਣ ਧਰਨੇ ਤੇ ਬਹਿ ਗਏ। ਕਿਉਂ ਜੀ? ਮੈਂ ਅੰਕੜਿਆਂ ਨਾਲ ਗੱਲ ਕਰੂੰਗਾ। ਦੋ ਹਜ਼ਾਰ ਤੇਈ ਦੇ ਵਿੱਚ ਨੌ ਲੱਖ ਪੰਤਾਲੀ ਹਜ਼ਾਰ ਟਰੈਕਟਰ ਨਵਾਂ ਵਿਕਿਆ ਤੇ ਇਕਤਾਲੀ ਲੱਖ ਕਾਰ ਵਿਕੀ ਆ, ਤੇ ਜਿਹਦੇ ਵਿੱਚ ਬਾਰਾਂ ਬਾਰਾਂ ਕਰੋੜ ਦੀਆਂ ਰਾਇਲ ਰੋਇਸ ਕਾਰਾਂ ਵੀ ਹੈਗੀਆਂ ਤੇ ਕਰੋੜ ਕਰੋੜ ਵਾਲੀਆਂ ਡਿਫੈਂਡਰ ਵੀ ਆ ਤੇ ਚਾਲੀ ਚਾਲੀ ਲੱਖ ਵਾਲੀਆਂ ਫੋਰਚੂਨਰ ਵੀ ਹੈਗੀਆਂ। ਠੀਕ ਹੈ ਜੀ, ਉਹਨਾਂ ਦੇ ਲਈ ਪੈਸਾ ਕਿੱਥੋਂ ਆਉਂਦਾ? ਕੋਈ ਮਸ਼ੀਨਾਂ ਨਹੀਂ ਲੱਗੀਆਂ ਘਰੇ, ਉਹ ਵੀ ਕਰਜ਼ੇ ਹੀ ਚੁੱਕਦੇ ਆ, ਪਰ ਉਹਨਾਂ ਦੇ ਮਾਫ ਹੋ ਜਾਂਦੇ ਆ। ਜਿਵੇਂ ਪਿਛਲੀ ਵਾਰ ਇੰਡਸਟਰੀ ਵਾਲਿਆਂ ਦਾ ਇਹਨਾਂ ਨੇ ਦਸ ਲੱਖ ਕਰੋੜ ਮਾਫ ਕੀਤਾ। ਕਿਸਾਨ ਕੀ ਮੰਗਦਾ? ਐਮਐਸਪੀ। ਇਹ ਸਾਨੂੰ ਇੱਕ ਛੋਟੀ ਜਿਹੀ ਸਬਸਿਡੀ ਦੇ ਕੇ ਸਾਨੂੰ ਮੰਗ ਤੇ ਸਾਬਤ ਕਰਦੇ ਆ ਦੁਨੀਆ ਦੇ ਵਿੱਚ। ਸਾਨੂੰ ਸਬਸਿਡੀ ਨਹੀਂ ਚਾਹੀਦੀ, ਸਾਨੂੰ ਐਮਐਸਪੀ ਚਾਹੀਦੀ, ਪੂਰਾ ਭਾਅ ਮਿਲੇ, ਸਾਨੂੰ ਕੀ ਲੋੜ ਆ ਸਬਸਿਡੀਆਂ ਜਾਂ ਹੋਰ ਚੀਜ਼ਾਂ ਦੀ। ਤੇ ਜਿਹੜੇ ਵਿਰੋਧੀ ਜਿਹੜੇ ਡੱਲੇਵਾਲ ਸਾਹਿਬ ਤੇ ਉਂਗਲ ਚੱਕਦੇ ਆ, ਅੱਜ ਫੇਰ ਉਹ ਪਾਈ ਬੈਠੇ ਸੀ ਲੈ ਕੇ ਕਿ ਡੱਲੇਵਾਲ ਸਾਹਿਬ ਨੇ ਕਿਹਾ ਸੀ ਕਿ ਮੋਦੀ ਦਾ ਕੱਦ ਵੱਡਾ ਹੋ ਗਿਆ ਰਾਮ ਮੰਦਿਰ ਕਰਕੇ ਤੇ ਅਖੇ ਸਿਆਸਤ ਤੋਂ ਪ੍ਰੇਰਿਤ ਆ। ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹਣਾ, ਮੋਦੀ ਸਰਕਾਰ ਨੇ ਸਾਡੇ ਭਰਾ ਮਾਰਿਆ ਲਖੀਮਪੁਰ ਖੀਰੀ, ਮੋਦੀ ਸਰਕਾਰ ਨੇ ਸਾਡਾ ਨਵਰੀਤ ਮਾਰਿਆ, ਅਸੀਂ ਕਿਉਂ ਨਾ ਮੋਦੀ ਦਾ ਕੱਦ ਛੋਟਾ ਕਰਾਂਗੇ? ਸਾਡਾ ਦੁਸ਼ਮਣ ਆ ਉਹ, ਅਸੀਂ ਆਪਦੇ ਦੁਸ਼ਮਣ ਦਾ ਕੱਦ ਕਿਵੇਂ ਵਧਣ ਦੇਵਾਂਗੇ? ਪਰ ਜੇ ਇਹਨਾਂ ਨੇ ਸਟੈਂਡ ਲਿਆ, ਡੱਲੇਵਾਲ ਸਾਹਿਬ ਨੇ ਬੋਲੇ, ਤਾਂ ਅੱਜ ਜਿਵੇਂ ਬਾਈ ਨੇ ਕਿਹਾ ਸੀ, ਦਵਿੰਦਰ ਨੇ, ਕਿ ਮੈਜੋਰਟੀ 'ਚ ਹੈ ਨਹੀਂ, ਬਹੁਮਤ ਹੈ ਨਹੀਂ, ਅੱਜ ਮੋਦੀ ਮਨ ਚਾਹੇ ਫੈਸਲੇ ਨਹੀਂ ਕਰ ਸਕਦਾ। ਉਹਨੂੰ ਇਹ ਆ ਕਿ ਸਪੋਰਟ ਵਾਪਸ ਹੋ ਗਈ ਤਾਂ ਸਰਕਾਰ ਡਿੱਗ ਪੂਗੀ। ਇਹ ਸਰਦਾਰ ਡੱਲੇਵਾਲ ਉਹਨਾਂ ਦੀ ਦੇਣ ਆ। ਜੇ ਇਹ ਮੋਰਚਾ ਨਾ ਲੱਗਾ ਹੁੰਦਾ, ਦੇਸ਼ ਭਰ ਦੇ ਵਿੱਚ ਐਡਾ ਮੈਸੇਜ ਨਹੀਂ ਜਾਣਾ ਸੀ। ਮੋਦੀ ਸਰਕਾਰ ਨੇ ਉਦੋਂ ਵੱਡੇ ਬਹੁਮਤ ਨਾਲ ਆਉਣਾ ਸੀ। ਕੱਦ ਛੋਟਾ ਕੀਤਾ ਸਾਡੇ, ਅਸੀਂ ਮਾਣ ਨਾਲ ਕਹਿੰਦੇ ਸਾਡੇ ਆਗੂ ਨੇ ਕੀਤਾ। ਦੂਜੀ ਗੱਲ, ਇਹ ਪਹਿਲਾਂ ਜਦੋਂ ਸ਼ੁਰੂਆਤ ਹੋਈ ਆ ਛੱਬੀ ਨੂੰ, ਉਦੋਂ ਇਹ ਕਿਹਾ ਗਿਆ ਕਿ ਦੋਵਾਂ ਦਿਨਾਂ ਨੂੰ ਜੂਸ ਪੀ ਕੇ ਬਹਿ ਜਾਣਾ, ਮੰਨ ਜੂਗਾ। ਅੱਜ ਉਹ ਲਿਖ ਰਹੇ ਆ ਕਿ ਖੁਦਕੁਸ਼ੀ ਦੇ ਰਾਹ ਪੈ ਗਿਆ। ਮੈਂ ਅੰਦਰ ਗਿਆ, ਮੈਂ ਰੋ ਪਿਆ। ਮੈਂ ਕਿਹਾ ਜੀ ਸਾਨੂੰ ਲੋਕ ਮੈਸੇਜ ਕਰਦੇ ਆ ਵੀ ਜਥੇਦਾਰ ਸਾਹਿਬ ਨੂੰ ਕਹੀਏ ਵੀ ਸਾਨੂੰ ਇਹ ਆਗੂ ਦੀ ਜ਼ਰੂਰਤ ਆ। ਮੈਂ ਪੁੱਛਿਆ, ਮੈਨੂੰ ਕਹਿੰਦੇ ਜੇ ਪਿੱਛੇ ਹਟ ਗਿਆ ਕਿਸਾਨੀ ਸੰਘਰਸ਼ ਤੋਂ, ਕਿਸਾਨ ਜਥੇਬੰਦੀਆਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜੂ। ਉਹਨਾਂ ਨੇ ਐ ਨਹੀਂ ਕਿਹਾ ਕਿ ਸਿੱਧੂਪੁਰ ਜਥੇਬੰਦੀ ਤੋਂ ਉੱਠ ਜੂ, ਉਹਨਾਂ ਨੇ ਕਿਹਾ ਜਥੇਬੰਦੀਆਂ ਤੋਂ। ਤੇ ਮੈਂ ਜਿਹੜੀਆਂ ਜਥੇਬੰਦੀਆਂ ਹਜੇ ਵੀ ਨਹੀਂ ਪਹੁੰਚੀਆਂ, ਮੈਂ ਉਹਨਾਂ ਨੂੰ ਕਹਿੰਦਾ ਸਾਨੂੰ ਮਾੜੀ ਮੋਟੀ ਸੰਗ ਕਰਨੀ ਚਾਹੀਦੀ ਆ। ਉਹ ਬੰਦਾ ਸਾਰੀਆਂ ਜਥੇਬੰਦੀਆਂ ਦਾ ਵਿਸ਼ਵਾਸ ਰੱਖਣ ਦੇ ਲਈ ਲੜ ਰਿਹਾ। ਤੇ ਜੇ ਅਸੀਂ ਅੱਜ ਵੀ ਨਹੀਂ ਆਉਂਦੇ ਨਾ, ਫਿਰ ਯਾਰ ਸਾਡੇ ਲਈ ਪਤਾ ਨਹੀਂ ਆਪਦੇ ਜਵਾਕਾਂ ਦੇ ਅਸੀਂ ਚਿਹਰੇ ਕਿਵੇਂ ਉਹਨਾਂ ਨਾਲ ਅੱਖਾਂ ਨਾਲ ਅੱਖਾਂ ਮਿਲਾਵਾਂਗੇ। ਗੱਲਾਂ ਬਹੁਤ ਆ ਕਹਿਣ ਵਾਲੀਆਂ, ਪਰ ਉਹੀ ਗੱਲ ਆ ਕਿ ਸੁਨੇਹਾ ਆ ਗਿਆ ਕਿ ਬਸ ਟਾਈਮ ਹੋ ਗਿਆ। ਜਦੋਂ ਫੇਰ ਆਵਾਂਗੇ, ਫੇਰ ਸਾਂਝੀਆਂ ਕਰਾਂਗੇ। ਬਹੁਤ ਸਾਰੀਆਂ ਗੱਲਾਂ, ਕੱਲੇ ਕੱਲੇ ਸਵਾਲ ਦਾ ਜਵਾਬ ਦੇ ਸਕਦਾ ਮੈਂ। ਤੇ ਮੈਂ ਆਪਦੇ ਆਗੂ ਦੇ ਲਈ ਢਾਲ ਬਣ ਕੇ ਖੜੂੰਗਾ, ਕਿਉਂਕਿ ਉਹਨੇ ਮੈਨੂੰ ਆਪਦਾ ਪੁੱਤ ਕਿਹਾ, ਤੇ ਮੈਂ ਆਪਦੇ ਬਾਪੂ ਵੱਲ ਕੋਈ ਉਂਗਲ ਨਹੀਂ ਹੋਣ ਦੇਣੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸ਼ਾਮਲ ਹੋ, ਚਾਹੇ ਰਿਸ਼ਤੇਦਾਰ ਜੋ ਸਾਡੇ ਭੈਣ ਭਰਾ, ਹਰੇਕ ਨੂੰ ਕਹੋ ਭਾਈ ਵਿਆਹ ਛੱਡ ਦੇ, ਜਿੱਥੇ ਮਰਜ਼ੀ ਛੱਡ ਦੇ। ਕੋਈ ਇੱਕ ਬੰਦਾ ਕਹਿੰਦਾ ਸੀ ਮੈਂ ਕਿਤੇ ਜਾਣਾ ਬਾਹਰ ਤੀਰਥ ਤੇ, ਮੈਂ ਕਿਹਾ ਤੀਰਥ ਤੇ ਵੀ ਤਾਂ ਹੀ ਜਾਂਦੇ ਜੇ ਸਾਡੇ ਕੋਲ ਪੈਸੇ ਹੋਣਗੇ। ਪੈਸਾ ਕਿੱਥੋਂ ਆਉਂਦਾ? ਗੁਰੂ ਨਾਨਕ ਦੀ ਬਖਸ਼ੀ ਖੇਤੀ ਚੋਂ। ਇਸ ਕਰਕੇ ਆਪਦੀ ਖੇਤੀ ਬਚਾਈਏ, ਗੁਰੂ ਨਾਨਕ ਦਾ ਫਲਸਫਾ ਬਚਾਈਏ, ਫਿਰ ਅਸੀਂ ਵਿਆਹਾਂ 'ਚ ਵੀ ਜਾਵਾਂਗੇ, ਅਸੀਂ ਹਰ ਥਾਂ ਘੁੰਮਾਂਗੇ ਵੀ। ਬਸ ਇਹੀ ਆ ਕਿ ਸੰਘਰਸ਼ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ।